ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇੱਕ ਯੋਧੇ ਸੂਰਬੀਰ ਨੌਜਵਾਨ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਨ੍ਹਾਂ ਨੇ ਸਤਾਰਾਂ ਕੁ ਸਾਲ ਦੀ ਉਮਰ ਦੇ ਵਿੱਚ ਉਹ ਕੁਛ ਕਰ ਵਿਖਾਇਆ ਜਿਹਨੂੰ ਆਪਾਂ ਕਹਿ ਸਕਦੇ ਹਾਂ ਰੂਹਾਨੀ ਵਰਤਾਰੇ ਕਿਵੇਂ ਵਰਤਦੇ ਆ, ਸ਼ਹੀਦੀ ਪਹਿਰੇ ਕੀ ਹੁੰਦੇ ਆ, ਉਹ ਕਿਵੇਂ ਕੰਮ ਕਰਦੇ ਆ। ਤੇ ਉਸ ਨੌਜਵਾਨ ਨੇ ਉਹ ਕੁਛ ਕਰ ਵਿਖਾਇਆ ਜਿਹੜਾ ਸੋਚ ਸਮਝਣ ਤੋਂ ਵੀ ਪਰੇ ਸੀ ਤੇ ਜਿਨ੍ਹਾਂ ਤੋਂ ਸ਼ਹੀਦ ਭਗਤ ਸਿੰਘ ਵੀ ਪ੍ਰਭਾਵਿਤ ਸੀ। ਤੇ ਭਗਤ ਸਿੰਘ ਜੀ ਉਹਨਾਂ ਦੀ ਤਸਵੀਰ ਆਪਣੇ ਸੀਨੇ ਨਾਲ ਲਾ ਕੇ ਰੱਖਦੇ ਸੀ, ਹਮੇਸ਼ਾ ਆਪਣੀ ਜੇਬ ਵਿੱਚ ਰੱਖਦੇ ਸੀ ਤੇ ਹਮੇਸ਼ਾ ਉਹਨਾਂ ਦੇ ਪੂਰਨਿਆਂ ਤੇ ਚੱਲਣਾ ਚਾਹੁੰਦੇ ਸੀ। ਉਹ ਕੌਣ ਸੀ? ਕਿਉਂਕਿ ਅੱਜ ਦੀ ਨੌਜਵਾਨੀ ਭਗਤ ਸਿੰਘ ਨੂੰ ਆਪਣਾ ਉਸਤਾਦ ਮੰਨਦੀ ਆ ਤੇ ਉਹਨਾਂ ਦੇ ਪੂਰਨਿਆਂ ਤੇ ਚੱਲਣਾ ਵੀ ਚਾਹੁੰਦੀ ਆ। ਤੇ ਪਰ ਭਗਤ ਸਿੰਘ ਜੀ ਵੀ ਅੱਗੇ ਕਿਸੇ ਦੇ ਪੂਰਨਿਆਂ ਤੇ ਚੱਲਣਾ ਚਾਹੁੰਦੇ ਸੀ। ਤੇ ਕੌਣ ਸੀ ਉਹ ਉੱਡਣਾ ਸੱਪ, ਸੂਰਮਾ ਯੋਧਾ, ਜਿਹਨੇ ਛੋਟੀ ਜਿਹੀ ਉਮਰ ਵਿੱਚ ਵੱਡੇ ਵੱਡੇ ਤਖਤ ਹਿਲਾ ਕੇ ਰੱਖਤੇ ਸੀ? ਅੱਜ ਆਪਾਂ ਉਸ ਉੱਡਣੇ ਸੱਪ ਦੀ ਗੱਲ ਕਰਾਂਗੇ ਜਿਨ੍ਹਾਂ ਨੇ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਅਮਰੀਕਾ ਦੀ ਧਰਤੀ ਤੇ ਪੈਰ ਰੱਖਿਆ। ਯੂਸੀ ਬਰਕਲੇ ਯੂਨੀਵਰਸਿਟੀ ਦੇ ਵਿੱਚ ਇੰਜੀਨੀਅਰਿੰਗ ਦੀ ਪੜ੍ਹਾਈ ਕਰਨ ਆਉਂਦੇ ਨੇ ਤੇ ਦੋ ਸਾਲ ਦਾ ਸਮਾਂ ਉਹਨਾਂ ਨੇ ਅਮਰੀਕਾ ਦੀ ਧਰਤੀ ਤੇ ਗੁਜ਼ਾਰਿਆ। ਤੇ ਇੱਕ ਦਿਨ ਉਹਨਾਂ ਦੀ ਬਾਂਹ ਦੇ ਉੱਤੇ ਸੱਟ ਲੱਗ ਜਾਂਦੀ ਆ। ਜਦੋਂ ਸਮਾਂ ਕਰਵਟ ਲੈਂਦਾ ਤੇ ਅਕਾਲ ਪੁਰਖ ਕਿਸੇ ਤੋਂ ਕੁਛ ਕਰਾਉਣਾ ਚਾਹੁੰਦੇ ਆ ਤੇ ਫਿਰ ਬਹਾਨੇ ਬਣਦੇ ਆ ਤੇ ਕੜੀ ਦੇ ਨਾਲ ਕੜੀ ਜੁੜਦੀ ਜਾਂਦੀ ਆ। ਤੇ ਉਹ ਆਪਣੀ ਦਵਾਈ ਲੈਣ ਦੇ ਲਈ ਇੱਕ ਕਲੀਨਿਕ ਤੇ ਜਾਂਦੇ ਆ ਤੇ ਉੱਥੇ ਉਹਨਾਂ ਦੀ ਮੁਲਾਕਾਤ ਹੁੰਦੀ ਆ ਪਰਮਾਨੰਦ ਜੀ ਦੇ ਨਾਲ, ਜੋ ਲਾਹੌਰ ਤੋਂ ਸੀ ਤੇ ਜੋ ਮੈਡੀਕਲ ਲਾਈਨ ਦੀ ਪੜ੍ਹਾਈ ਕਰਨ ਲਈ ਬਰਕਲੇ ਯੂਨੀਵਰਸਿਟੀ ਵਿੱਚ ਹੀ ਆਏ ਹੋਏ ਸਨ। ਤਾਂ ਉੱਥੇ ਉਹਨਾਂ ਦੇ ਵਿੱਚ ਗੱਲਾਂ ਚੱਲ ਪਈਆਂ, ਜਿਵੇਂ ਅੱਜ ਆਪਾਂ ਆਪਣੇ ਦੇਸ਼ ਦੇ ਵਿੱਚ ਜੋ ਮਾਹੌਲ ਆ, ਇਕੱਠੇ ਬੈਠਦੇ ਆ ਤੇ ਜਿਨ੍ਹਾਂ ਦੇ ਸੀਨਿਆਂ ਦੇ ਵਿੱਚ ਦਰਦ ਆ ਉਹ ਇੱਕ ਦੂਜੇ ਨਾਲ ਉਹ ਗੱਲਾਂ ਕਰਦੇ ਨੇ। ਇਸੇ ਤਰ੍ਹਾਂ ਪਰਮਾਨੰਦ ਜੀ ਤੇ ਕਰਤਾਰ ਸਿੰਘ ਸਰਾਭਾ ਇੱਕ ਦੂਜੇ ਨਾਲ ਮੁਲਕ ਦੀਆਂ ਗੱਲਾਂ ਕਰਦੇ ਨੇ। ਤਾਂ ਕਰਤਾਰ ਸਿੰਘ ਸਰਾਭਾ ਪਰਮਾਨੰਦ ਜੀ ਨੂੰ ਕਹਿੰਦੇ ਆ ਵੀ ਫਿਰ ਕੀ ਕੀਤਾ ਜਾਵੇ, ਤਾਂ ਕੀ ਕਰ ਸਕਦੇ ਆ ਆਪਾਂ? ਤਾਂ ਪਰਮਾਨੰਦ ਨੇ ਕਿਹਾ ਕਿ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀਤਾ, ਯਾਦ ਕਰ, ਉਹਨਾਂ ਨੇ ਆਪਣਾ ਪਰਿਵਾਰ ਆ ਜਿਹੜਾ ਦੇਸ਼ ਕੌਮ ਤੋਂ ਮਨੁੱਖਤਾ ਦੇ ਉੱਤੋਂ ਵਾਰਤਾ, ਸਭ ਕੁਝ ਦੀਨ ਦੁਨੀਆ ਦੇ ਲੇਖੇ ਲਾਤਾ, ਉਹ ਕੁਛ ਹੀ ਕਰਨਾ ਚਾਹੀਦਾ। ਬਸ ਫੇਰ ਇੱਕ ਬਾਂਹ ਦੀ ਸੱਟ ਤਾਂ ਬਹਾਨਾ ਸੀ। ਉਸੇ ਦਿਨ ਤੋਂ ਕਰਤਾਰ ਸਿੰਘ ਸਰਾਭੇ ਨੇ ਆਪਣੀ ਪੜ੍ਹਾਈ ਛੱਡਤੀ ਤੇ ਦਿਨ ਰਾਤ ਇੱਕ ਕਰਤਾ। ਉਰਦੂ ਦਾ ਅਖਬਾਰ ਛਾਪਣ ਲਈ, ਗੁਰਮੁਖੀ ਦਾ, ਪੰਜਾਬੀ ਦਾ ਅਖਬਾਰ ਛਾਪਣ ਲਈ ਤੇ ਫਿਰ ਉਹਨਾਂ ਨੇ ਈਸਟ ਪੋਸਟ ਤੋਂ ਹਵਾਈ ਜਹਾਜ਼ ਦੀ ਟ੍ਰੇਨਿੰਗ ਵੀ ਲਈ ਕੁਝ ਹਫ਼ਤਿਆਂ ਦੇ ਵਿੱਚ, ਤਾਂ ਜੋ ਉੱਥੇ ਜਾ ਕੇ ਜੇ ਜਹਾਜ਼ਾਂ ਦੀ ਵੀ ਲੋੜ ਪੈ ਗਈ ਤਾਂ ਪਾਇਲਟ ਦਾ ਜਿਹੜਾ ਆਪਣਾ ਅਭਿਆਸ ਸੀ ਜਿਹੜਾ ਉਹਨਾਂ ਨੇ ਈਸਟ ਪੋਸਟ ਤੋਂ ਪੂਰਾ ਕਰ ਲਿਆ ਸੀ ਅਮਰੀਕਾ ਦੇ ਵਿੱਚ ਹੀ। ਇੰਨੀ ਮਤਲਬ ਫੁਰਤੀ, ਇੰਨੀ ਉਹਨਾਂ ਦੇ ਵਿੱਚ ਊਰਜਾ, ਇੰਨੀ ਐਨਰਜੀ, ਮਤਲਬ ਉਹਨਾਂ ਨੂੰ ਆਮ ਲੋਕਾਂ ਜਾਂ ਆਮ ਸੂਰਮਿਆਂ ਦੀ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ ਉਹਨਾਂ ਦੀ ਲਾਈਨ ਵਿੱਚ ਖੜਾ ਨਹੀਂ ਕੀਤਾ ਜਾ ਸਕਦਾ। ਇੱਕ ਸਤਾਰਾਂ ਸਾਲ ਦਾ ਗੱਭਰੂ ਜਿਹੜਾ ਨਿਪੁੰਨ ਹਰ ਇੱਕ ਕਲਾ ਦੇ ਵਿੱਚ, ਕੋਈ ਵੀ ਉਹਨੂੰ ਜਵਾਬ ਨਹੀਂ ਸੀ ਦਿੰਦਾ, ਆਪਣੇ ਸ਼ਬਦਾਂ ਦੇ ਨਾਲ ਕੀਲ ਕੇ ਰੱਖ ਦਿੰਦਾ ਸੀ। ਜਿਸ ਵੀ ਕਿਸੇ ਨੂੰ ਜਾ ਕੇ ਕੋਈ ਕਾਰਜ ਕਹਿੰਦੇ ਸੀ ਤਾਂ ਅੱਗੋਂ ਉਹ ਕਰਤਾਰ ਸਿੰਘ ਸਰਾਭਾ ਦੇ ਬੋਲਾਂ ਦੇ ਉੱਤੇ ਆਪਣੀ ਜਾਨ ਦੇਣ ਲਈ ਤਿਆਰ ਹੋ ਸਕਦੇ ਸੀ। ਕੈਸਾ ਨੌਜਵਾਨ ਸੀ ਉਹ। ਫਿਰ ਉਹਨਾਂ ਨੇ ਉਦੋਂ ਉਰਦੂ ਦੀ ਜਿਹੜੀ ਅਖਬਾਰਾਂ ਦੀ ਛਪਾਈ ਨਹੀਂ ਹੁੰਦੀ ਸੀ, ਹੱਥ ਦੇ ਨਾਲ ਉਰਦੂ ਦੇ ਅਖਬਾਰ ਲਿਖਣੇ, ਫਿਰ ਉਹਨਾਂ ਦਾ ਗੁਰਮੁਖੀ ਦੇ ਵਿੱਚ ਤਰਜਮਾ ਕਰਨਾ ਤੇ ਫਿਰ ਇੱਕ ਜਿਵੇਂ ਪੱਠੇ ਵੱਢਣ ਵਾਲੀ ਟੋਕਾ ਹੁੰਦਾ ਆਪਣੀ ਮਸ਼ੀਨ, ਉਸ ਦੇ ਨਾਲ ਜਿਹੜੀ ਅਖਬਾਰ ਦੀ ਛਪਵਾਈ ਕੀਤੀ ਜਾਂਦੀ ਸੀ। ਫਿਰ ਹਜ਼ਾਰਾਂ ਦੇ ਨਾਵਾਂ ਦੇ ਉੱਤੇ ਜਿਹੜੇ ਪਤੇ ਸਰਨਾ ਸਿਰਨਾਵੇਂ ਸੀ, ਐਡਰੈਸ ਸੀ, ਉਹਨਾਂ ਨੂੰ ਅਖਬਾਰ ਭੇਜਣੇ ਤੇ ਇਹ ਕਾਰਜ ਸੀ ਜਿਹੜਾ ਉਹਨਾਂ ਨੇ ਸ਼ੁਰੂ ਕਰਤਾ ਸੀ। ਉਹ ਮਸ਼ੀਨ ਆ ਜਿਹੜੀ ਅੱਜ ਸਟਾਕਟਨ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪਈ ਹੋਈ ਹੈ, ਜਿੱਥੇ ਗਦਰੀ ਬਾਬਿਆਂ ਦੇ ਨਾਂ ਦੇ ਉੱਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਸਟਾਕਟਨ ਤੋਂ ਸਾਨ ਫਰਾਂਸਿਸਕੋ ਤੱਕ ਸਾਈਕਲ ਦੇ ਉੱਤੇ ਕਰਤਾਰ ਸਿੰਘ ਸਰਾਭਾ ਚਲੇ ਜਾਂਦੇ ਸੀ। ਉਹਨਾਂ ਦੇ ਅੰਦਰ ਇੰਨੀ ਕੁ ਅੱਗ ਸੀ, ਇੰਨਾ ਕੁ ਜਜ਼ਬਾ ਸੀਗਾ ਕਿ ਅਸੀਂ ਆਪਣੇ ਵਤਨ ਦੇ ਲਈ ਕੁਝ ਕਰਨਾ। ਤੇ ਫਿਰ ਉਹਨਾਂ ਦੀ ਜਿਹੜੀ ਗੱਲਬਾਤ ਆ, ਮੁਲਾਕਾਤ ਆ, ਉਹ ਬਾਬਾ ਸੋਹਣ ਸਿੰਘ ਭਕਨਾ ਜੀ ਦੇ ਨਾਲ ਹੁੰਦੀ ਆ, ਜਿਹੜੇ ਗਦਰੀ ਲਹਿਰ ਦੇ ਮੁਖੀ ਸਨ। ਤੇ ਬਾਬਾ ਸੋਹਣ ਸਿੰਘ ਭਕਨਾ ਜੀ ਨੇ ਕਿਹਾ ਕਿ ਜੰਗ ਲੱਗਣ ਤੋਂ ਪਹਿਲਾਂ ਸਾਨੂੰ ਦੇਸ਼ ਵਤਨ ਪਰਤ ਜਾਣਾ ਚਾਹੀਦਾ। ਤਾਂ ਦੋ ਦਿਨਾਂ ਦੇ ਵਿੱਚ ਵਿੱਚ ਇੱਕ ਸਲਿੱਪ ਆ ਜਿਹੜੀ ਉਹ ਕਰਤਾਰ ਸਿੰਘ ਸਰਾਭਾ ਬਾਬਾ ਸੋਹਣ ਸਿੰਘ ਭਕਨਾ ਜੀ ਨੂੰ ਫੜਾਉਂਦੇ ਆ, ਜਿਸ ਵਿੱਚ ਬਾਬਾ ਜੀ ਨੇ ਜ਼ਿਕਰ ਕੀਤਾ ਸੀ ਕਿ ਆਪਣੇ ਕੋਲੇ ਅਸਲਾ ਵੀ ਹੋਣਾ ਚਾਹੀਦਾ ਤਾਂ ਜੋ ਉੱਥੇ ਜ਼ਰੂਰਤ ਪੈ ਸਕਦੀ ਆ। ਉਹ ਤਾਂ ਪੈਣੀ ਹੀ ਸੀ, ਸ਼ਸਤਰ ਕੇ ਅਧੀਨ ਹੈ ਰਾਜ। ਤਾਂ ਕਰਤਾਰ ਸਿੰਘ ਸਰਾਭਾ ਨੇ ਦੱਸਿਆ ਕਿ ਸਮੁੰਦਰੀ ਬੇੜੇ ਵਿੱਚ ਇੰਨੇ ਨੰਬਰ ਕਮਰੇ 'ਚ ਤੁਹਾਡੀ ਬੁਕਿੰਗ ਕਰਾਤੀ ਆ, ਉਹਦੇ ਵਿੱਚ ਦੋ ਜਿਹੜੇ ਟਰੰਕ ਪਏ ਆ, ਉਹਨਾਂ ਦੇ ਵਿੱਚ ਦੋ ਸੌ ਪਿਸਟਲ ਤੇ ਦੋ ਹਜ਼ਾਰ ਕਾਰਤੂਸ ਆ ਜਿਹੜੇ ਤੁਹਾਡੇ ਕੰਮ ਆਉਣਗੇ। ਤੇ ਬਾਬਾ ਸੋਹਣ ਸਿੰਘ ਭਕਨਾ ਜੀ ਆਪਣੇ ਸਾਥੀਆਂ ਦੇ ਨਾਲ ਅਮਰੀਕਾ ਤੋਂ ਚੱਲ ਪੈਂਦੇ ਨੇ। ਤਾਂ ਰਸਤੇ ਦੇ ਵਿੱਚ ਜਾ ਕੇ ਡੋਕੀ ਬੰਦਰਗਾਹ ਦੇ ਉੱਤੇ ਜਦੋਂ ਜਹਾਜ਼ ਰੁਕਦਾ ਤੇ ਬਾਬਾ ਸੋਹਣ ਸਿੰਘ ਭਕਨਾ ਜੀ ਕਹਿੰਦੇ ਸਾਨੂੰ ਭੁੱਖ ਲੱਗੀ, ਅਸੀਂ ਸੋਚਿਆ ਬਾਹਰੋਂ ਕੋਈ ਫਲ ਫਰੂਟ ਲੈ ਲੈਂਦੇ ਹਾਂ। ਜਦੋਂ ਜਹਾਜ਼ ਤੋਂ ਬਾਹਰ ਆ ਕੇ ਦੇਖਿਆ ਤਾਂ ਕੀ ਦੇਖਦੇ, ਉਸ ਟਾਪੂ ਦੇ ਉੱਤੇ ਮੂਹਰੇ ਕਰਤਾਰ ਸਿੰਘ ਸਰਾਭਾ ਜੀ ਖੜੇ ਮਿਲਦੇ ਨੇ। ਤਾਂ ਬਾਬਾ ਜੀ ਹੋਰਾਂ ਨੇ ਪੁੱਛਿਆ ਵੀ ਤੁਸੀਂ ਇੱਥੇ ਕਿਵੇਂ? ਕਹਿੰਦੇ ਜਦੋਂ ਜੰਗ ਲੱਗ ਗਈ ਸੀ ਅਸੀਂ ਉਦੋਂ ਹੀ ਫੈਸਲਾ ਕਰ ਲਿਆ ਕਿ ਸਾਨੂੰ ਇੱਥੋਂ ਚਲੇ ਜਾਣਾ ਚਾਹੀਦਾ ਤੇ ਬਾਕੀ ਸਾਥੀਆਂ ਨੂੰ ਅਸੀਂ ਕਹਿ ਆਏ ਕਿ ਤੁਸੀਂ ਸੋਚ ਵਿਚਾਰ ਕਰ ਲਿਓ, ਜੇ ਤੁਸੀਂ ਆਉਣਾ ਚਾਹੁੰਦੇ ਆ ਤਾਂ ਆ ਜਾਇਓ। ਤਾਂ ਉੱਥੋਂ ਕਰਤਾਰ ਸਿੰਘ ਸਰਾਭਾ ਨੇ ਸਿੱਧਾ ਜਿਹੜਾ ਭਾਰਤ ਦਾ ਜਹਾਜ਼ ਨਹੀਂ ਫੜਿਆ, ਉੱਥੋਂ ਕੋਲੰਬੋ ਦਾ ਜਹਾਜ਼ ਲੈ ਕੇ ਉੱਥੋਂ ਮਦਰਾਸ, ਮਦਰਾਸ ਚੇਨਈ ਜਿਹੜੀ ਸਟੇਟ ਆ, ਚੇਨਈ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਜਾਂਦੇ ਆ। ਤੇ ਉਧਰ ਕਲਕੱਤੇ ਦੀ ਬੰਦਰਗਾਹ ਦੇ ਉੱਤੇ ਬਾਬਾ ਸੋਹਣ ਸਿੰਘ ਭਕਨਾ ਤੇ ਉਹਨਾਂ ਦੇ ਸਾਥੀਆਂ ਦੀਆਂ ਗ੍ਰਿਫਤਾਰੀਆਂ ਹੋ ਜਾਂਦੀਆਂ ਨੇ। ਉੱਥੋਂ ਗ੍ਰਿਫਤਾਰ ਕਰਕੇ ਉਹਨਾਂ ਨੂੰ ਲੁਧਿਆਣੇ ਦੇ ਥਾਣੇ ਵਿੱਚ ਲਿਆਇਆ ਜਾਂਦਾ। ਤਾਂ ਜਦੋਂ ਲੁਧਿਆਣੇ ਦੇ ਥਾਣੇ ਵਿੱਚੋਂ ਬਾਬਾ ਸੋਹਣ ਸਿੰਘ ਭਕਨਾ ਜੀ ਨੂੰ ਕਿਸੇ ਜੇਲ੍ਹ ਵਿੱਚ ਲਿਜਾਣ ਲਈ ਗੱਡੀ ਤੇ ਲਿਜਾਣਾ ਸੀ ਤਾਂ ਟਾਂਗੇ ਉੱਤੇ ਲਿਜਾ ਰਹੇ ਸੀ ਤੇ ਨਾਲ ਪੁਲਿਸ ਦੇ ਜਿਹੜੇ ਮੁਲਾਜ਼ਮ ਸਿਪਾਹੀ ਸੀ ਉਹ ਵੀ ਸਨ। ਤਾਂ ਬਾਬਾ ਸੋਹਣ ਸਿੰਘ ਭਕਨਾ ਜੀ ਕਹਿੰਦੇ ਉਦੋਂ ਹੀ ਪਤਾ ਲੱਗਿਆ ਜਦੋਂ ਬਰਾਬਰ ਆ ਕੇ ਕਿਸੇ ਨੇ ਸਾਈਕਲ ਦੀ ਟੱਲੀ ਮਾਰਤੀ। ਉਹ ਉੱਡਣਾ ਸੱਪ ਨੌਜਵਾਨ ਕਰਤਾਰ ਸਿੰਘ ਸਰਾਭਾ ਸੀ, ਜੋ ਹਰ ਇੱਕ ਥਾਂ ਮੂਹਰੇ ਖੜਾ ਮਿਲਦਾ ਸੀ। ਕੈਸੀ ਰੰਗੀ ਰੂਹ ਸੀ ਉਹ, ਕੈਸੀ ਕੋਈ ਸ਼ਕਤੀ ਸੀ ਜਾਂ ਪਰਮਾਤਮਾ ਉਹਨਾਂ ਤੋਂ ਕੀ ਕਰਾਉਣਾ ਚਾਹੁੰਦੇ ਸੀ। ਕਿਉਂਕਿ ਜਦੋਂ ਅਸੀਂ ਸਮਰਪਿਤ ਹੋ ਜਾਂਦੇ ਹਾਂ, ਸੱਚ ਸਾਡੇ ਅੰਦਰ ਪ੍ਰਗਟ ਹੋ ਜਾਂਦਾ, ਅਸੀਂ ਆਪਣੇ ਨਿੱਜੀ ਸਵਾਰਥਾਂ ਨੂੰ ਛੱਡ ਕੇ ਕੌਮ ਦੇ ਲਈ, ਪੰਥ ਦੇ ਲਈ ਤੁਰ ਪੈਂਦੇ ਹਾਂ ਤੇ ਫਿਰ ਮਹਾਰਾਜ ਸਾਹਿਬ ਕਿਰਪਾ ਕਰਦੇ ਨੇ। ਸ਼ਹੀਦੀ ਵਰਤਾਰੇ ਜਿਹੜੇ ਉਹ ਵਰਤਦੇ ਹੀ ਨੇ ਤੇ ਉਹ ਹਮੇਸ਼ਾ ਰੱਬੀ ਰੂਹਾਂ ਤੁਹਾਡੇ ਨਾਲ ਹੁੰਦੀਆਂ ਨੇ ਤੇ ਉਹ ਕਾਰਜ ਆਪੇ ਹੀ ਹੁੰਦੇ ਜਾਂਦੇ ਆ। ਤੁਹਾਨੂੰ ਪਤਾ ਨਹੀਂ ਲੱਗਦਾ ਉਹ ਐਨਰਜੀ ਕਿੱਥੋਂ ਆ ਰਹੀ ਆ, ਕਿਵੇਂ ਉਹ ਕਾਰਜ ਸਾਰੇ ਹੋ ਰਹੇ ਆ, ਉਹ ਊਰਜਾ ਕਿਵੇਂ ਵਰਤ ਰਹੀ ਆ। ਇੱਕ ਸਰੀਰ ਦੇ ਰਾਹੀਂ ਉਹ ਸਾਰੇ ਕਾਰਜ ਆ ਜਿਹੜੇ ਉਹ ਸੰਪੂਰਨ ਕਰਦੀ ਆ। ਹਰ ਇੱਕ ਜਗ੍ਹਾ ਜਾ ਕੇ ਕਰਤਾਰ ਸਿੰਘ ਸਰਾਭਾ ਜੀ ਮਿਲਦੇ ਨੇ। ਤਾਂ ਫਿਰ ਉੱਥੇ ਜਾ ਕੇ ਉਹਨਾਂ ਨੇ ਜਿਹੜੀਆਂ ਫੌਜੀ ਛਾਉਣੀਆਂ ਸੀ, ਰਾਤ ਨੂੰ ਉੱਥੇ ਅਖਬਾਰ ਵੰਡਣੇ, ਦਿਨੇ ਪਿੰਡਾਂ ਵਿੱਚ ਕੰਮ ਕਰਨਾ, ਪ੍ਰਚਾਰ ਕਰਨਾ, ਆਪਣੇ ਜਿਹੜੇ ਪੁਰਾਣੇ ਸਕੂਲ ਦੇ ਸਾਥੀ ਸੀ ਉਹਨਾਂ ਨੂੰ ਵੀ ਉਹਨਾਂ ਨੇ ਜਿਹੜਾ ਉਪਦੇਸ਼ ਦੇਣਾ ਸ਼ੁਰੂ ਕੀਤਾ ਤੇ ਉਹਨਾਂ ਨੂੰ ਵੀ ਅਖਬਾਰ ਛਾਪਣ ਦੇ ਕੰਮਾਂ ਉੱਤੇ ਲਾ ਲਿਆ ਸੀਗਾ, ਕਿਉਂਕਿ ਕੋਈ ਵੀ ਬੰਦਾ ਉਹਨਾਂ ਨੂੰ ਜਵਾਬ ਨਹੀਂ ਸੀ ਦਿੰਦਾ। ਉਹਨਾਂ ਦੇ ਬੋਲਾਂ ਦੇ ਵਿੱਚ ਇੰਨੀ ਤਾਕਤ ਸੀ, ਇੰਨੀ ਸ਼ਕਤੀ ਸੀਗੀ। ਕਰਤਾਰ ਸਿੰਘ ਸਰਾਭਾ ਇੱਕ ਦਿਨ ਲੁਧਿਆਣੇ ਤੋਂ ਜਲੰਧਰ ਜਾਣ ਵਾਲੀ ਰੇਲ ਗੱਡੀ ਦੇ ਵਿੱਚ ਬੈਠੇ। ਰਸਤੇ ਵਿੱਚ ਗੁਰਸਿੱਖ ਫੌਜੀ ਜੋ ਵਰਦੀ ਵਿੱਚ ਸੀਗਾ, ਜਿਨ੍ਹਾਂ ਦੀ ਡਿਊਟੀ ਲਾਹੌਰ ਅਸਲੇ ਖਾਨੇ ਦੇ ਵਿੱਚ ਸੀਗੀ, ਉਹਨਾਂ ਦੇ ਕੋਲ ਜਾ ਕੇ ਬੈਠ ਜਾਂਦੇ ਆ ਤੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ। ਫੌਜੀ ਇੰਨੇ ਕੁ ਪ੍ਰਭਾਵਿਤ ਹੋ ਜਾਂਦਾ ਕਿ ਕਹਿੰਦੇ, ਨੌਜਵਾਨਾਂ, ਅਸਲੇ ਖਾਨੇ ਦੀਆਂ ਚਾਬੀਆਂ ਸਾਡੇ ਕੋਲ ਹੀ ਹੁੰਦੀਆਂ, ਜਿਸ ਦਿਨ ਜਦੋਂ ਵੀ ਤੈਨੂੰ ਜ਼ਰੂਰਤ ਹੋਈ ਆ ਕੇ ਉਹ ਚਾਬੀਆਂ ਲੈ ਲਈਂ। ਤੇ ਕਰਤਾਰ ਸਿੰਘ ਸਰਾਭੇ ਨੂੰ ਹੋਰ ਚਾਹੀਦਾ ਵੀ ਕੀ ਸੀਗਾ? ਇਸ ਤਰ੍ਹਾਂ ਉਹ ਬਗਾਵਤ ਦਾ ਸਮਾਂ ਸੀ, ਇੱਕ ਲਹਿਰ ਸੀ ਜਿਹੜੀ ਗਦਰੀ ਬਾਬਿਆਂ ਦੀ, ਜੋ ਆਪਣੇ ਦੇਸ਼ ਕੌਮ ਲਈ ਕੁਝ ਕਰਨਾ ਚਾਹੁੰਦੀ ਸੀ। ਤਾਂ ਉਹਨਾਂ ਨੇ ਜਗ੍ਹਾ ਜਗ੍ਹਾ ਜਾ ਕੇ ਲੋਕਾਂ ਨੂੰ ਪ੍ਰੇਰਿਤ ਕਰਨਾ ਸ਼ੁਰੂ ਕੀਤਾ ਸੀ। ਹਕੂਮਤ ਦੇ ਵਿਰੁੱਧ, ਜ਼ੁਲਮ ਦੇ ਵਿਰੁੱਧ ਲੜਨ ਦੇ ਲਈ ਬਾਗੀ ਲੋਕ ਖੜ੍ਹੇ ਕਰ ਦਿੱਤੇ ਸਨ, ਜੋ ਆਪਣੇ ਦੇਸ਼ ਕੌਮ ਲਈ ਲੜਨਾ ਚਾਹੁੰਦੇ ਸੀ, ਹੱਕ ਸੱਚ ਦੀ ਆਵਾਜ਼ ਉਠਾਉਣਾ ਚਾਹੁੰਦੇ ਸੀ। ਜੋ ਸਾਡੇ ਗੁਰੂਆਂ ਨੇ ਸਾਨੂੰ ਫਲਸਫਾ ਦਿੱਤਾ, ਉਸ ਫਲਸਫੇ ਦੇ ਉੱਤੇ ਜੋ ਤੁਰਨਾ ਚਾਹੁੰਦੇ ਸੀਗੇ। ਤਾਂ ਫਿਰ ਕਰਤਾਰ ਸਿੰਘ ਸਰਾਭਾ ਜੀ ਨੂੰ ਜਦੋਂ ਫਾਂਸੀ ਦੀ ਸਜ਼ਾ ਹੁੰਦੀ ਆ ਤਾਂ ਜੱਜ ਕਹਿੰਦੇ ਆ ਕਿ ਇੰਨੀ ਛੋਟੀ ਉਮਰ ਦਾ ਨੌਜਵਾਨ, ਅਠਾਰਾਂ ਸਾਲ ਦਾ ਇੱਕ ਸੋਹਣਾ ਸੁਨੱਖਾ ਗੱਭਰੂ, ਜਿਹਦੀਆਂ ਅਮਰੀਕਾ ਤੋਂ ਲੈ ਕੇ ਹਰ ਇੱਕ ਟਾਪੂਆਂ ਤੋਂ ਤੇ ਭਾਰਤ ਦੀ ਸੰਸਦ ਤੱਕ ਕਰਤਾਰ ਸਿੰਘ ਸਰਾਭੇ ਦਾ ਹਰ ਸੰਸਦ ਦੇ ਵਿੱਚ ਨਾਂ ਗੂੰਜਦਾ ਸੀ, ਇੱਕ ਹੋਣਹਾਰ ਨੌਜਵਾਨ ਗੱਭਰੂ ਪੰਜਾਬ ਦਾ ਗੁਰਸਿੱਖ। ਤਾਂ ਜੱਜਾਂ ਨੇ ਕਿਹਾ ਕਿ ਤੁਸੀਂ ਮਾਫੀ ਨਾਮਾ ਲਿਖੋ, ਤੁਸੀਂ ਮਾਫੀ ਮੰਗ ਲਓ, ਤੁਹਾਡੀ ਫਾਂਸੀ ਮਾਫ ਹੋ ਜੂ, ਤੁਹਾਡੀ ਸਜ਼ਾ ਮਾਫ ਹੋ ਜੂ, ਤੁਹਾਡੀ ਉਮਰ ਬਹੁਤ ਛੋਟੀ ਆ, ਅਸੀਂ ਤੁਹਾਨੂੰ ਫਾਂਸੀ ਨਹੀਂ ਦੇ ਸਕਦੇ, ਸਾਡਾ ਦਿਲ ਨਹੀਂ ਕਰਦਾ ਕਿ ਤੁਹਾਨੂੰ ਫਾਂਸੀ ਦਿੱਤੀ ਜਾਵੇ। ਤਾਂ ਕਰਤਾਰ ਸਿੰਘ ਸਰਾਭੇ ਨੇ ਬਿਲਕੁਲ ਨਾ ਕਰ ਦਿੱਤੀ ਸੀ। ਲਾਹੌਰ ਦੀ ਸੈਂਟਰਲ ਜੇਲ੍ਹ ਦੇ ਵਿੱਚ ਚੌਵੀ ਜਿਹੜੇ ਕੈਦੀ ਬੰਦ ਸਨ ਤੇ ਚੌਵੀ ਕੈਦੀਆਂ ਨੇ ਆਪਣਾ ਨਿੱਜੀ ਸਵਾਰਥ ਪਾਸੇ ਰੱਖ ਕੇ ਦੇਸ਼ ਕੌਮ ਨੂੰ ਸਮਰਪਿਤ ਹੋ ਕੇ ਇੱਕ ਪਰ ਉਪਕਾਰ ਕੀਤਾ, ਇੱਕ ਐਸਾ ਕਾਰਜ ਕੀਤਾ ਕੌਮ ਨੂੰ ਮੁੱਖ ਰੱਖ ਕੇ, ਮਨੁੱਖਤਾ ਨੂੰ ਮੁੱਖ ਰੱਖ ਕੇ, ਆਪਣਾ ਆਪ ਪਾਸੇ ਰੱਖ ਕੇ ਇੱਕ ਤੇਰਾਂ ਬੰਦਾਂ ਵਾਲੀ ਕਵਿਤਾ ਲਿਖੀ ਗਈ, ਜਿਹਦੇ ਵਿੱਚ ਕਵੀ ਸੰਤੋਖ ਸਿੰਘ ਲਿਖਦੇ ਆ ਕਿ ਇਹ ਤੇਰਾਂ ਬੰਦਾਂ ਵਾਲੀ ਕਵਿਤਾ ਉਹ ਆ ਜਿਹਦੇ ਪੂਰੀ ਦੁਨੀਆ ਦੇ ਵਿਦਵਾਨ ਆਉਣਗੇ, ਇਹਦਾ ਤਰਜਮਾ ਕਰਨਗੇ, ਹਰ ਇੱਕ ਲਾਇਬ੍ਰੇਰੀ ਵਿੱਚ ਇਹ ਕਵਿਤਾ ਰੱਖੀ ਜਾਊਗੀ। ਤਾਂ ਅੱਜ ਉਹ ਕਵਿਤਾ ਜਿਹੜੀ ਗਾਇਬ ਕੀਤੀ ਗਈ ਆ, ਉਹਦੀ ਵੀ ਆਪਾਂ ਗੱਲ ਕਰਦੇ ਆ। ਤੇ ਚੌਵੀ ਜਿਹੜੇ ਕੈਦੀ ਸੀਗੇ ਉਹਨਾਂ ਨੂੰ ਵਾਇਸਰਾਏ ਰਾਤ ਨੂੰ ਆ ਕੇ ਇੱਕ ਫਰਮਾਨ ਜਾਰੀ ਕਰਦਾ ਕਿ ਸਤਾਰਾਂ ਜਾਣਿਆਂ ਦੀ ਜਿਹੜੀ ਸਜ਼ਾ ਉਹ ਮਾਫ ਕਰ ਦਿੱਤੀ ਗਈ ਆ ਤੇ ਸੱਤ ਜਾਣਿਆਂ ਨੂੰ ਫਾਂਸੀ ਦੀ ਸਜ਼ਾ ਜਿਹੜੀ ਉਹ ਹੋ ਗਈ ਆ, ਜਿਹਦੇ ਵਿੱਚ Shaheed Kartar Singh Sarabha ਜੀ, ਸਰਦਾਰ ਜਗਤ ਸਿੰਘ ਜਿਨ੍ਹਾਂ ਦਾ ਪਿੰਡ ਸੁਰ ਸਿੰਘ ਆ, ਤੇ ਭਾਈ ਗਣੇਸ਼ ਸੀਗੇ ਇੱਕ, ਇਹ ਤਿੰਨੇ ਜਾਣੇ ਜਦੋਂ ਫਾਂਸੀ ਦੇ ਤਖਤੇ ਵੱਲ ਜਾ ਰਹੇ ਆ ਤੇ ਉਹ ਕਵਿਤਾ ਜਿਹੜੀ ਸਕੂਲਾਂ ਵਿੱਚ ਆਪਾਂ ਸਾਰਿਆਂ ਨੇ ਪੜ੍ਹੀ ਆ ਤੇ ਪੜ੍ਹਦੇ ਜਾਂਦੇ ਨੇ ਕਿ ਦੇਸ਼ ਵਾਸੀਓ ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ ਚੋਂ ਨਾ ਸਾਨੂੰ ਭੁਲਾ ਜਾਣਾ, ਦੇਸ਼ ਕੌਮ ਲਈ ਲੱਗੇ ਹਾਂ ਚੜ੍ਹਨ ਫਾਂਸੀ। ਤੇ ਇਹ ਕਵਿਤਾ ਦੇ ਜਿਹੜੇ ਇੱਕ ਬੰਦ ਕੁਛ ਇੱਕ ਹਿੱਸਾ ਜਿਹੜਾ ਇਹ ਦੁਨੀਆ ਸਾਹਮਣੇ ਲਿਆਂਦਾ ਗਿਆ ਤੇ ਬਾਕੀ ਜਿਹੜੇ ਬੰਦ ਆ ਉਹ ਗਾਇਬ ਕਰ ਦਿੱਤੇ ਗਏ, ਕਿਉਂਕਿ ਇੱਕ ਜਿਹੜਾ ਹਿੱਸਾ ਉਹਦੇ ਵਿੱਚ ਦੇਸ਼ ਦੀ ਗੱਲ ਕੀਤੀ ਗਈ ਆ ਤੇ ਬਾਕੀ ਜਿਹੜੇ ਬੰਦ ਆ ਉਹਨਾਂ ਵਿੱਚ ਧਰਮ ਦੀ ਗੱਲ ਕੀਤੀ ਗਈ ਆ। ਤੇ ਚੌਵੀ ਜਾਣਿਆਂ ਨੇ ਰਲ ਕੇ ਇਹ ਕਵਿਤਾ ਨੂੰ ਜਨਮ ਦਿੱਤਾ ਸੀ ਤੇ ਇੱਕ ਨਿਰੋਲ ਤੇ ਪਵਿੱਤਰ ਇਹ ਕਵਿਤਾ ਜਿਹਦੇ ਆਪਾਂ ਦੂਜੇ ਭਾਗ ਦੇ ਵਿੱਚ ਮੈਂ ਤੁਹਾਨੂੰ ਇਹ ਕਵਿਤਾ ਸੁਣਾਉਂਗੀ, ਪੂਰੀ ਦੀ ਪੂਰੀ ਸਾਰੀ ਕਵਿਤਾ ਜਿਹੜੀ ਆਪਾਂ ਸੁਣਾਵਾਂਗੇ, ਜਿਹਨੂੰ ਸੁਣ ਕੇ ਲੂੰ ਕੰਡੇ ਖੜੇ ਹੋ ਜਾਂਦੇ ਆ। ਅਜਿਹੀ ਕਵਿਤਾ ਜਿਹਨੂੰ ਪੜ੍ਹ ਕੇ ਮੁਰਦੇ ਵੀ ਉੱਠ ਖੜਨ, ਹਰ ਇੱਕ ਬੰਦਾ ਆਪਣੀ ਕੌਮ ਦੀ ਲਈ, ਮਨੁੱਖਤਾ ਦੀ ਤੇ ਜ਼ੁਲਮ ਦੇ ਵਿਰੁੱਧ ਲੜਨ ਲਈ ਤਿਆਰ ਹੋ ਜਾਵੇ, ਅਜਿਹੀ ਕਵਿਤਾ ਸੀ। ਤੁਸੀਂ ਸੋਚੋ ਕਿ ਅੱਜ ਸ਼ਹੀਦ ਭਗਤ ਸਿੰਘ ਜੀ ਨੂੰ ਇੱਕ ਸਿਰਮੌਰ ਸ਼ਹਾਦਤਾਂ ਦੇ ਵਿੱਚ ਖੜਾ ਕਰ ਦਿੱਤਾ ਗਿਆ। ਉਹ ਵੀ ਸਾਡਾ ਹੀ ਪੁੱਤ ਆ, ਉਹ ਵੀ ਬੇਗਾਨਾ ਨਹੀਂ, ਪਰ ਇੱਕ ਬਹੁਤ ਵੱਡੀ ਸਾਜ਼ਿਸ਼ ਆ ਕਰਤਾਰ ਸਿੰਘ ਸਰਾਭਾ ਦੇ ਨਾਮ ਦਾ ਉੱਭਰ ਕੇ ਸਾਹਮਣੇ ਨਾ ਆਉਣਾ। ਇੱਕ ਸਤਾਰਾਂ ਸਾਲ ਦਾ ਉਹ ਗੱਭਰੂ ਜਿਹੜਾ ਅੱਗ ਦੀਆਂ ਚੰਗਿਆਰੀਆਂ ਦੇ ਵਾਂਗ ਹਰ ਇੱਕ ਦੇ ਵਾਂਗ ਦੇ ਸੀਨੇ ਦੇ ਵਿੱਚ ਦੇਸ਼ ਕੌਮ ਲਈ ਚੰਗਿਆਰੀ ਭਰ ਦਿੰਦਾ, ਇੱਕ ਬੋਲ ਸੁਣ ਕੇ ਜਿਹਦਾ ਦੁਨੀਆ ਕੁਰਬਾਨ ਹੋਣ ਨੂੰ ਤਿਆਰ ਹੋ ਜਾਂਦੀ ਆ। ਇੱਕ ਉਹ ਯੋਧਾ ਜਿਹੜਾ ਇੰਨਾ ਫੁਰਤੀਲਾ, ਇੱਕ ਸੈਕਿੰਡ ਦੇ ਵਿੱਚ ਤੁਹਾਨੂੰ ਹਰ ਇੱਕ ਜਗ੍ਹਾ ਖੜ ਖੜਾ ਮਿਲਦਾ, ਜਿਹਦੇ ਵਿੱਚ ਹਰ ਇੱਕ ਗੁਣ, ਕੁਛ ਹਫ਼ਤਿਆਂ ਦੇ ਵਿੱਚ ਜਿਹੜਾ ਪਾਇਲਟ ਵੀ ਬਣ ਜਾਂਦਾ, ਜਿਹੜਾ ਸ਼ਸਤਰ ਵੀ ਖਰੀਦਦਾ, ਜਿਹੜਾ ਫੌਜੀਆਂ ਨੂੰ ਅਜਿਹੇ ਸ਼ਬਦ ਬੋਲਦਾ ਕਿ ਉਹ ਆਪਣਾ ਅਸਲਾ ਹੀ ਉਹਦੇ ਹਵਾਲੇ ਕਰ ਦਿੰਦੇ। ਉਹ ਕੈਸਾ ਨੌਜਵਾਨ ਸੀ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਐਸੀ ਅੱਗ ਪੈਦਾ ਕਰਦਾ ਜੋ ਆਪਣੇ ਦੇਸ਼, ਕੌਮ, ਵਤਨ ਦੇ ਲਈ ਮਰਨ ਲਈ ਤਿਆਰ ਹੋ ਜਾਂਦੇ ਆ। ਤੇ ਅੱਜ ਆਪਾਂ ਉਸ ਯੋਧੇ ਨੂੰ ਯਾਦ ਕਰਦੇ ਹਾਂ ਤੇ ਮੈਂ ਹਰ ਇੱਕ ਉਸ ਨੌਜਵਾਨ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਕਰਤਾਰ ਸਿੰਘ ਸਰਾਭੇ ਦੇ ਹੀ ਭਾਈ ਹੋ, ਜਿਨ੍ਹਾਂ ਦੀ ਤਸਵੀਰ ਭਗਤ ਸਿੰਘ ਆਪਣੇ ਸੀਨੇ ਨਾਲ ਲਾ ਕੇ ਰੱਖਦੇ ਸੀ, ਉਹਨਾਂ ਦੀ ਜੀਵਨੀ। ਇਹ ਇਹ ਤਾਂ ਬਿਲਕੁਲ ਸੰਖੇਪ ਜਿਹਾ ਵਰਣਨ ਆ ਜੋ ਅੱਜ ਮੈਂ ਕੀਤਾ ਤੁਹਾਡੇ ਨਾਲ। ਆਪਾਂ ਵਿਸਥਾਰ ਦੇ ਨਾਲ ਉਹਨਾਂ ਦੀ ਜੀਵਨੀ ਦਾ ਵਰਣਨ ਵੀ ਕਰਾਂਗੇ ਤੇ ਉਹ ਕਵਿਤਾ ਦੇ ਤੇਰਾਂ ਬੰਦ ਵੀ ਤੁਹਾਡੇ ਨਾਲ ਸਰੋਤਿਆਂ ਨਾਲ ਜ਼ਰੂਰ ਸਾਂਝੇ ਕਰਾਂਗੇ। ਇਹ ਛੋਟਾ ਜਿਹਾ ਇੱਕ ਭਾਗ ਸੀ। ਦੋ ਸਾਲ ਜਿਨ੍ਹਾਂ ਨੇ ਅਮਰੀਕਾ ਦੀ ਧਰਤੀ ਦੇ ਉੱਤੇ ਲੋਕਾਂ ਦੇ ਸੀਨਿਆਂ 'ਚ ਚੰਗਿਆਰੀ ਭਰਤੀ ਤੇ ਪੰਜ ਮਹੀਨੇ ਜਾ ਕੇ ਭਾਰਤ ਦੀ ਧਰਤੀ ਦੇ ਉੱਤੇ ਉਹਨਾਂ ਨੇ ਉਹ ਕਾਰਜ ਕੀਤੇ, ਦਿਨ ਰਾਤ ਇੱਕ ਕਰਕੇ ਆਪਣਾ ਆਰਾਮ ਤਿਆਗ ਕੇ ਢਾਈ ਸਾਲ ਦੇ ਸਮੇਂ ਦੇ ਵਿੱਚ ਉਹ ਨੌਜਵਾਨ ਉਹ ਕੁਛ ਕਰ ਗਿਆ ਜੋ ਸਦੀਆਂ ਤੱਕ ਨਹੀਂ ਕੋਈ ਕਰ ਸਕਦਾ। ਤੇ ਸ਼ਹੀਦ ਭਾਈ ਭਗਤ ਸਿੰਘ ਜੀ ਤੋਂ ਪ੍ਰੇਰਨਾ ਲਓ ਨੌਜਵਾਨੋ, ਨਸ਼ਿਆਂ ਨੂੰ ਬਿਲਕੁਲ ਹੀ ਮੱਥਾ ਟੇਕ ਦਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦੀ ਕਹਾਣੀ ਸੁਣ ਕੇ ਉਹਨਾਂ ਨੇ ਕੁਰਬਾਨੀ ਦਿੱਤੀ ਸੀਗੀ।
ਜੇ ਮਰ ਤਾਂ ਇੱਕ ਦਿਨ ਜਾਣਾ ਹੀ ਆ, ਤੇ ਕਿਉਂ ਨਾ ਕੋਈ ਚੰਗਾ ਕਾਰਜ ਕਰਕੇ ਮੁੱਕੀਏ, ਕਿਉਂ ਨਸ਼ੇ ਖਾ ਕੇ ਸਿਵਿਆਂ ਦੇ ਵਿੱਚ ਸੁਆਹ ਬਣਨਾ। ਜੇ ਕੁਛ ਕਰਕੇ ਜਾਓ, ਸ਼ਹੀਦਾਂ ਨੂੰ ਯਾਦ ਕਰੋ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰੋਂ ਪੰਜਾਬ ਦੀ ਧਰਤੀ ਤੇ ਪੈਦਾ ਹੋ ਕੇ ਇਹ ਕੰਮ ਕਰਦੇ ਚੰਗੇ ਨਹੀਂ ਲੱਗਦੇ। ਨਸ਼ਿਆਂ ਦਾ ਤਿਆਗ ਕਰ ਦਿਓ ਤੇ ਇੱਕ ਫਰਜ਼ ਜ਼ਰੂਰ ਨਿਭਾ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਨੌਜਵਾਨੀ ਤੱਕ ਪਹੁੰਚ ਸਕੇ। ਤੇ ਇੱਕੋ ਹੀ ਬੇਨਤੀ ਤੁਹਾਡੀ ਭੈਣ ਦੀ ਹਮੇਸ਼ਾ ਹੁੰਦੀ ਹੈ ਵੀ ਵੀਰੋ ਤੇ ਭੈਣੋ, ਨਸ਼ਿਆਂ ਤੋਂ ਦੂਰ ਹੋ ਜਾਓ, ਗੁਰੂ ਸਾਹਿਬ ਨੂੰ ਯਾਦ ਕਰੋ। ਮੂਹਰਲੇ ਦਿਨਾਂ ਵਿੱਚ ਗੁਰੂ ਮਹਾਰਾਜ ਜੀ ਦੇ ਪਰਿਵਾਰ ਦਾ ਸ਼ਹੀਦੀ ਜਿਹੜਾ ਸਾਕਾ ਉਹ ਵੀ ਆ ਰਿਹਾ, ਪਰਿਵਾਰ ਵਿਛੋੜਾ, ਆਪਾਂ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਮਹਾਰਾਜ ਸਾਹਿਬ ਦੇ ਲੜ ਲੱਗੋ ਤੇ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਨਸ਼ੇ ਦਾ ਤਿਆਗ ਕਰ ਦਿਓ, ਤਾਂ ਹੀ ਫਾਇਦਾ ਇਹ ਸਾਡੇ ਸ਼ਹੀਦਾਂ ਦੀਆਂ ਜੀਵਨੀਆਂ ਤੇ ਸਾਖੀਆਂ ਸੁਣਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।